ਗੁਰਦਾਸਪੁਰ ਦੇ ਰਹਿਣ ਵਾਲੇ ਨੌਜਵਾਨ ਦੀ ਯੂਕੇ 'ਚ ਮੌਤ ਹੋ ਗਈ। ਮ੍ਰਿਤਕ ਦੀ ਲਾਸ਼ ਗੁਰਦਾਸਪੁਰ ਵਿੱਚ ਪਹੁੰਚੀ। ਉਸ ਦਾ ਇੱਥੇ ਹੀ ਅੰਤਿਮ ਸੰਸਕਾਰ ਕੀਤਾ। ਜਾਣਕਾਰੀ ਦਿੰਦੇ ਹੋਏ ਉਸ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕਮਜੀਤ ਸਿੰਘ ਉਮਰ 25 ਸਾਲ। ਉਹਨਾਂ ਨੇ ਦੱਸਿਆ ਕਿ ਕਰੀਬ 3 ਸਾਲ ਪਹਿਲਾਂ ਇਕਮਜੀਤ ਸਿੰਘ ਯੂਕੇ ਉਹ ਪੜ੍ਹਾਈ ਕਰਨ ਗਿਆ ਸੀ ਜਿੱਥੇ ਕੰਮ ਕਰਦੇ ਸਮੇਂ ਕੰਦ ਡਿੱਗਣ ਕਾਰਨ ਉਸ ਦੀ ਮੌਤ ਹੋ ਗਈ। ਮੇਰਾ ਨਾਮ ਮੋਹਨ لال ਲੜਕਾ ਇਹਦਾ ਵਿਆਸ ਕਿਦੋਂ ਵਿਆਸ ਨੇ ਕੀ ਨਾਮ ਲੜਕੇ ਦਾ ਬੇਟਾ ਮੇਰਾ ਬੇਟੇ ਮੇਰਾ ਦਾ ਨਾਮ ਹੈ ਕਰਮਨਜੀਤ ਸਿੰਘ ਉਹ 15 9 2020 ਨੂੰ ਗਿਆ ਸੀਗਾ ਜੁਕੇ ਸਟੱਡੀ ਵਿੱਚ ਕੀ ਉਹਦੇ ਕੱਟਣਾ ਹੋ ਗਿਆ ਜੇ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਨਕੀ ਦਿੱਤਾ ਸਾਨੂੰ 15 ਤਰੀਕ ਨੂੰ 15 ਦਸੰਬਰ ਨੂੰ ਫੋਨ ਆਇਆ ਸੀਗਾ ਹਾਈ ਕਮਿਸ਼ਨ ਤੋਂ ਕਿ ਤੁਹਾਡੇ ਬੱਚੇ ਦੀ ਕਰਮਨਜੀਤ ਸਿੰਘ ਦੀ ਇੱਕ ਬਿਲਡਿੰਗ ਡਿੱਗਣ ਕਰਕੇ ਰੂਫ ਜਿਹੜਾ ਉਹ ਡਿੱਗਣ ਕਰਕੇ ਥੱਲੇ ਆਣ ਕਰਕੇ ਛੱਟ ਲੱਗਣਾ ਉਹਦੀ ਜਰੀਆ ਮੌਤ ਹੋ ਗਈ। ਪਤਾ ਜੀ ਤੁਹਾਨੂੰ ਲੱਗਿਆ ਕਿ ਕੀ ਕੁਝ ਜਿਹੜਾ ਪਰਿਵਾਰ ਵਿੱਚ ਕੀ ਵੀ ਸੀ ਉਹ ਵੰਦ ਜਦੋਂ ਪਤਾ ਲੱਗਾ ਦੁੱਖਾਂ ਦਾ ਪਹਾੜ ਜਿਹੜਾ ਸ ਮੇਰੇ ਪਰਿਵਾਰ ਤੇ ਮੇਰੇ ਤੇ ਚੱਲ ਪਿਆ ਕਿਉਂਕਿ ਇਹ ਘਟਨਾ ਹੀ ਇਹੋ ਜੀ ਹੈ ਮੇਰੀ ਇਹ ਘਾਟਾ ਮੈਨੂੰ ਇਹੋ ਜਿਹਾ ਜਿਹੜਾ ਕਦੀ ਵੀ ਪੂਰਾ ਹੋਣ ਵਾਲਾ ਨਹੀਂ ਕਿਉਂਕਿ ਸਾਨੂੰ ਬੜੀਆਂ ਆਸਾਂ ਵੀ ਇਦਾਂ ਬੱਚਿਆਂ ਤੇ ਹੁੰਦੀਆਂ ਜਦੋਂ ਬੱਚਾ ਸਾਡਾ ਸਾਡੇ ਕੋ ਪਰਮਾਤਮਾ ਲੈ ਜਾਂਦਾ ਤੇ ਸਵਾਏ ਦੁੱਖ ਤੋਂ ਕੁਝ ਵੀ ਨਹੀਂ ਕਦੇ ਪੱਲੇ ਰਹਿ ਜਾਂਦਾ ਸਿਰਫ ਦੁੱਖ ਹੀ ਦੁੱਖ ਹੁੰਦਾ ਕੀ ਸੁਪਨਾ ਸੀ ਬੱਚੇ ਦਾ ਅੱਗੇ ਕਰਾਂ ਦਾ ਜਿੰਨੋਂ ਬਾਹਰ ਗਿਆ ਸੀ ਪੜ੍ਹਾਈ ਕਰਨ ਗਿਆ ਸੀ ਬਾਹਰ ਕੀ ਸੁਪਨਾ ਸੀ ਕੇ ਬਣਾਉਣਾ ਦੇਖੋ ਹਰ ਇੱਕ ਮਾਂ ਪਿਓ ਦਾ ਸੁਪਨਾ ਜਿਹੜਾ ਉਹੀ ਹੈ ਸਾਡਾ ਸੁਪਨਾ ਕਿ ਜਿਹੜੇ ਬੱਚੇ ਆ ਉਹ ਪੜ੍ਹ ਲਿਖ ਕੇ ਆਪਣਾ ਆਪਣੀ ਜ਼ਿੰਦਗੀ ਜਿਹੜੀ ਹੈ ਚੰਗੀ ਗੁਜ਼ਾਰਨ ਖੁਸ਼ੀਆਂ ਭਰੀ ਜ਼ਿੰਦਗੀ ਗੁਜ਼ਾਰਨ ਸਾਡਾ ਵੀ ਬਸ ਮੇਨ ਮਕਸਦ ਇਹੀ ਸੀ ਕਿ ਬੱਚੇ ਆਪਣਾ ਜਿਹੜੀ ਲਾਈਫ ਆ ਉਹ ਚੰਗੀ ਗੁਜ਼ਾਰਨ ਪੜ੍ਹ ਲੈ ਕੇ ਚੰਗੀ ਆਪਣਾ ਜੀਵਨ ਬਤੀਤ ਕਰਨ ਇਸ ਤੋਂ ਬਾਅਦ ਤੇ ਕੁਛ ਹੋਣੀ ਆ ਰੋਟੀ ਜਿਹੜੀ ਆ ਇੱਥੇ ਦਿਹਾੜੀ ਲਾ ਕੇ ਵੀ ਖਾ ਸਕਦੇ ਓਥੇ ਬੱਚੇ ਖਾ ਸਕਦੇ ਨੇ ਬੇਰੋਜ਼ਗਾਰੀ ਕਰਕੇ ਬੱਚੇ ਓਥੇ ਭਜਦੇ ਨੇ ਸਾਰੇ ਆਮ ਜਿਹੜੇ ਲੋਕ ਬੱਚੇ ਜਾ ਰਹੇ ਆ ਸਿਰਫ ਨਰੀ ਪੜ੍ਹਾਈ ਨਹੀਂ ਕਰਨ ਜਾਂਦੇ ਆਪਣੀ ਰੋਜੀ ਰੋਟੀ ਕਮਾਣ ਜਾਂਦੇ ਆ ਬੇਰੋਜ਼ਗਾਰੀ ਕਰਕੇ ਓਥੇ ਇੱਥੋਂ ਦੌੜ ਜਾਂਦੇ ਨੇ ਕਿਉਂਕਿ ਬੱਚਿਆਂ ਨੂੰ ਇੱਥੇ ਕੰਮ ਨਹੀਂ ਮਿਲਦਾ ਨਾ ਨੌਕਰੀਆਂ ਮਿਲ ਰਹੀਆਂ ਮੈਂ ਉਹਦੇ ਕਰਕੇ ਬੱਚੇ ਓਥੇ ਗਏ ਨੇ ਮੇਰਾ ਬੱਚਾ ਵੀ ਐਸੀ ਉਹਨਾਂ ਦੇ ਨਾਲ ਹੀ ਗਿਆ ਆਪਣੇ ਭਰਾਈ ਵਾਸਤੇ ਰੋਜ਼ਗਾਰੀ ਦੇ ਵਿੱਚ ਦੱਸਿਆ ਵੀ ਬੱਚੇ ਦਾ ਸ਼ੂਟ ਸੁਪਨਾ ਸੀ ਬਾਹਰ ਜਾਣਾ ਕਿ ਜਾ ਇੱਥੇ ਉਹਨੂੰ ਕੋਈ ਨੌਕਰੀ ਵਗੈਰਾ ਉਹਦੀ ਕਾਬਲੀਅਤ ਦੇ ਬਰਾਬਰ ਬੱਚੇ ਨੇ ਪਲੱਸ 2 ਕੀਤੀ ਮੈਡੀਕਲ ਦੇ ਵਿੱਚ 1 ਸਾਲ ਉਹ ਇੱਥੇ ਰਿਹਾ ਪਰ ਚਲੋ ਪਹਿਲਾਂ ਨੌਕਰੀ ਦੇ ਭਾਲ ਵਿੱਚ ਹੀ ਰਿਹਾ ਜਦੋਂ ਕਿ ਪਤਾ ਲੱਗਾ ਵੀ ਨੌਕਰੀ ਦਾ ਕੋਈ ਚਾਂਸ ਨਹੀਂ ਬਣਦਾ ਤੇ ਫਿਰ ਉਹਨੇ ਉੱਧਰ ਦੀ ਬਾਹਰ ਦੀ ਫਾਈਲ ਲਾ ਲਈ ਕਿ ਚਲੋ ਉੱਥੇ ਜਾ ਕੇ ਪੜ ਕੇ ਮਿਹਨਤ ਕਰ ਲਾਂਗੇ ਤਾਂ ਆਪਣੀ ਜ਼ਿੰਦਗੀ ਬਣਾ ਲਾਂਗੇ ਆਖਰੀ ਵਾਰ ਜੋ ਗੱਲਬਾਤ ਹੋਈ ਸੀ ਕੀ ਗੱਲਬਾਤ ਹੋਈ ਸੀ ਆਖਰੀ ਵਾਰੀ ਬਸ ਤੰਦਰੁਸਤੀ ਜਿਹੜੀ ਹੈ ਖੁਸ਼ੀ ਖੁਸ਼ੀਆਂ ਗੱਲਾਂ ਹੁੰਦੀਆਂ ਰਹੀਆਂ ਪਹਿਲਾਂ ਰੋਜ਼ ਦੀ ਤਰ੍ਹਾਂ ਗੱਲਾਂ ਹੁੰਦੀਆਂ ਐਤਵਾਰ ਸਾਡੇ ਨਾਲ ਗੱਲ ਹੋਈ ਸੀ ਮਤਲਬ 10 ਦਸੰਬਰ ਨੂੰ ਬੜੇ ਆਪਣੀ ਮੰਮੀ ਨਾਲ ਮੇਰੇ ਨਾਲ ਵੀ ਗੱਲਾਂ ਕੀਤੀ ਉਹਨਾਂ ਬੜੇ ਖੁਸ਼ੀ ਭਰੇ ਮਾਹੌਲ ਵਿੱਚ ਸੀਗਾ ਉਹ ਬੜਾ ਖੁਸ਼ ਹੀ ਕਿ ਆਪਣੇ ਕੰਮ ਤੋਂ ਵੀ ਸੰਤੁਸ਼ਟ ਸੀ ਆਪਣੇ ਉੱਥੇ ਜਿਹੜਾ ਜੀਵਨ ਗੁਜ਼ਾਰਦਾ ਪਿਆ ਸੀ ਉਹਦੇ ਨਾਲ ਵੀ ਸੰਤੁਸ਼ਟੀ ਅਚਾਨਕ ਮਤਲਬ ਜਿਹੜਾ ਇਹ ਪਰਮਾਤਮਾ ਨੇ ਉਹਦੇ ਉੱਤੇ ਜਿਹੜਾ ਇਹੋ ਜਿਹਾ ਕੰਮ ਕਰ ਛੜਿਆ ਕਿ ਉਹ ਸਾਡੇ ਕੋਲੋਂ ਫਰੇਮ ਲਾ ਲੜਕਾ ਕੀ ਲੱਗਦਾ ਇਹ ਲੜਕਾ ਮੇਰੇ ਵੱਡੇ ਜਵਾਈ ਦਾ ਭਰਾ ਜੀ ਜੈਤੋ ਹਾਂਜੀ ਹਾਂਜੀ ਅੱਛਾ ਕੀ ਗੱਲ ਕਿਵੇਂ ਪਤਾ ਲੱਗਿਆ ਤੁਹਾਨੂੰ ਇਹ ਕਾਹਦੇ ਨਿਸ਼ਾਨ ਤੁਹਾਨੂੰ ਸਾਬ ਨੂੰ 5 ਵਜੇ ਫੋਨ ਆਇਆ ਤੇ ਐਸ਼ੇ ਤਰ੍ਹਾਂ ਪੂਰਾ ਹੋ ਗਿਆ ਤੇ ਬਾਹਰ ਤੇ ਝੋਟ ਲੱਗੀ ਆ ਤੇ ਉਸ ਤੋਂ ਬਾਅਦ ਅੱਜ ਦੇ ਰਿਸ਼ਤੇਦਾਰੀ ਮੈਂ ਅਸੀਂ ਤੇ ਵੇਖਿਆ ਦਾ ਵੀ ਨਹੀਂ ਵਿਚਾਰ ਆ ਜੀ ਦੇ ਤੇ ਦਿਆ ਨੂੰ ਸਾਲ ਹੀ ਹੋ ਗਿਆ 28 ਜਨਵਰੀ ਨੂੰ ਵਿਆਹ ਹੋਇਆ ਹੈ ਵੱਡੇ ਲੜਕੇ ਦਾ ਉਸ ਤੋਂ ਬਾਅਦ ਅਸੀਂ ਮਿਲ ਗਏ ਲੜਕੇ ਇਹਨਾਂ ਚਾਹ ਨੂੰ ਚਾਹ ਜਬੜਾ ਆਏਗਾ ਤਾਂ ਅਸੀਂ ਮਿਲਾਂਗੇ ਗੇਲਾਂਗੇ ਟਕੂ ਆਏਗਾ ਉਹ ਹਡੀਆਂ ਸਾਰੀਆਂ ਖੁਸ਼ੀਆਂ ਵਿੱਚ ਨਹੀਂ ਰਚੀ ਗਈ ਕਿਹੜੀ ਕੰਟੀ ਦੀ ਆ ਹੁੱਕੇ ਜੁੱਕੇ ਨੀ ਕਹੇ ਹਾਂਜੀ ਦਰਸ਼ਨਪਾਲ ਹੈ ਇਹ ਮੇਰਾ ਭਤੀਜਾ ਭਰਾ ਦਾ ਬੇਟਾ ਤੁਹਾਨੂੰ ਕਿਦਾ ਪਤਾ ਲੱਗਾ ਇਹਨਾਂ ਪਤਾ 15 ਤਰੀਕ ਨੂੰ ਫੋਨ ਆਇਆ ਸੀ ਹਾਈ ਹਾਈ ਕਮਿਸ਼ਨ ਦਾ ਤੋਂ ਜੂਕੇ ਤੋਂ ਉਹਨਾਂ ਨੇ ਦੱਸਿਆ ਵੀ ਅੱਜ ਦਾ ਬੱਚੇ ਦੀ ਡੈਥ ਹੋ ਗਈ ਕਿੰਨੇ ਕਿ ਦਿਨ ਹੋ ਗਏ ਲੜਕੇ ਨੂੰ ਬਾਹਰ ਗਿਆ ਲਗਭਗ 3 ਸਾਲ ਹੋ ਗਏ ਸੀ 2020 ਦੇ ਵਿੱਚ ਗਿਆ ਸੀ ਤੇ ਜੋ 2023 ਦੇ ਵਿੱਚ ਇਹ ਵਾਕਿਆ ਜਿੰਦਾ ਹੋ ਗਿਆ ਪਰਿਵਾਰਿਕ ਮੈਂਬਰਾਂ ਦੇ ਕਿ ਲੜਕੇ ਨੇ ਆਣਾ ਨਹੀਂ ਗਾ ਸੀ ਆਈ ਦਿਨਾਂ ਦੇ ਇਹ 2024 ਦੇ ਵਿੱਚ ਆਣਾ ਸੀ ਜੀ ਬੜੀਆਂ ਆਸਾਂ ਲਾਈ ਦੀ ਸੀ ਬੜੇ ਚਾਹ ਹੀ ਮਨ ਵਿੱਚ ਵਿਆਹ ਕਰਨਾ ਸੀ ਉਹਦਾ ਸੋ ਸਾਰੇ ਪਰਿਵਾਰ ਦੇ ਚਾਅ ਜਿਹੜੇ ਅਧੂਰੇ ਰਹਿ ਗਏ ਦੁੱਖਾਂ ਦਾ ਪਹਾੜ ਹੀ ਟੁੱਟ ਗਿਆ ਪਰਿਵਾਰ ਦੇ ਤੇ ਦੇਖਿਆ ਜਾਏ ਤੇ ਪੰਜਾਬ ਦੇ ਵਿੱਚ ਹੁੰਦੇ ਆ ਜਿਆਦਾਤਰ ਬੱਚੇ ਬਾਹਰ ਜਾ ਰਹੇ ਆ ਹਾਂ ਜੀ ਨੌਕਰੀ ਕਰਕੇ ਪਰ ਆਏ ਦਿਨ ਕਿੰਨੇ ਕਿੰਨੀਆਂ ਕਹਾਵਾਂ ਸੁਣੀਆਂ ਜਾਂਦੀਆਂ ਕਿ ਲੱਗੇ ਲੇਕੀ ਆਹੀ ਕਾਰਨ ਹੈ ਜੀ ਇਹ ਹਿੰਦੁਸਤਾਨ ਦੇ ਵਿੱਚ ਸਾਡੇ ਬੇਰੋਜ਼ਗਾਰੀ ਕਰਕੇ ਹੀ ਸਾਰੇ ਦੇਸ਼ ਦੇ ਜਿਹੜੇ ਨੌਜਵਾਨ ਆ ਬਾਹਰ ਜਾ ਰਹੇ ਆ ਜੇਕਰ ਇੱਥੇ ਰੋਜ਼ਗਾਰ ਚੰਗਾ ਬੱਚਿਆਂ ਨੂੰ ਮਿਲੇ ਤਾਂ ਬਾਹਰ ਜਾਣ ਦੀ ਲੋੜ ਹੀ ਨਾ ਪਵੇ ਇਹ ਸਰਕਾਰਾਂ ਨੂੰ ਚਾਹੀਦਾ ਕਿ ਜੇਕਰ ਰੋਜ਼ਗਾਰ ਬੱਚਿਆਂ ਨੂੰ ਇੱਧਰ ਹੀ ਮਿਲਣਾ ਤੇ ਬੱਚੇ ਇੱਧਰ ਹੀ ਕੰਮ ਕਰਨ ਬਾਹਰ ਜਾਣ ਦੀ ਲੋੜ ਨਾ ਪਵੇ ਤੇ ਮਾਂ ਪਿਓ ਨੂੰ ਇਹ ਦੁੱਖਾਂ ਦੇ ਵਿੱਚੋਂ ਦੀ ਨਾ ਗੁਜ਼ਰਨਾ ਪਵੇ ਇਹ ਹਾਸੇ ਨਾਲੋਂ ਵਾਪਰਨਾ ਤੇ ਮਾਂ ਦੇ ਦਿੱਤੇ ਤਾਂ ਦੁੱਖਾਂ ਦੇ پہاੜ ਜਿਹੇ ਨਾ ਦਿਗਣ ਇਕ ਲਗਾ ਲਗਾ ਹੀ ਨਹੀਂ ਇਹ ਦੋ ਭਰਾ ਸੀ ਹਾਂ ਇਹਨਾਂ ਨਾਲ ਲਾਸਟ ਟਾਈਮ ਕੀ ਗੱਲਬਾਤ ਹੋਈ ਠਾਡੀ ਜਾਂ ਪਰਿਵਾਰਿਕ ਮੈਂਬਰਾਂ ਦੀ ਕੀ ਗੱਲਬਾਤ ਹੋਈ ਮੰਗਲਵਾਰ ਨੂੰ ਡੈਥ ਹੋਈ ਹੈ 12 ਤਰੀਕ ਨੂੰ ਤੇ 10 ਦਿਨ ਮੈਤਵਾਰ ਲਾਸਟ ਗੱਲ ਹੋਈ ਹੈ ਇਹਦੇ ਨਾਲ ਹਾਂ ਕਿ ਲੜਕਾ ਖੁਸ਼ ਨਹੀਂ ਆ ਕੋਈ ਹਾਂ ਖੁਸ਼ੀ ਬਿਲਕੁਲ ਕੋਈ ਓਦਾਂ ਦੀ ਗੱਲ ਨਹੀਂ ਇਥੇ ਅਚਨਚੇਤ ਕੋਈ ਹਾਸਾ ਹੋ ਗਿਆ ਬੜਾ ਖੁਸ਼ੀ ਹੋ ਆਪਣੀ ਇੱਥੇ ਵੀ ਜਿਹੜਾ ਕੰਮ ਕਰ ਰਿਹਾ ਉਹ ਤੋਂ ਵੀ ਖੁਸ਼ੀ ਸਾਡੇ ਨਾਲ ਬੜੀਆਂ ਖੁੱਲ ਕੇ ਗੱਲਾਂ ਹੱਸ ਕੇ ਕੀਤੀਆਂ ਉਹਨਾਂ 24 ਦੇ ਵਿੱਚ ਆਉਂਦੀਆਂ ਤਿਆਰੀਆਂ ਸੀ ਉਹਦੀਆਂ ਗੱਲਾਂ ਮਤਾ ਕਰਦੇ ਸੀ ਵੀ ਮੈਂ ਆਵਾਂਗਾ ਹੁਣ ਇਸ ਤਰ੍ਹਾਂ ਕਰਾਂਗੇ ਵਿਆਹ ਦਾ ਕਰਨਾ ਹੀ ਤੇ ਉਹ ਸਭ ਕੁਝ ਵਿਚੇ ਰਹਿ ਗਿਆ ਡੈੱਡ ਬੋਡੀ ਲਿਆਣ ਵਿੱਚ ਕੋਈ ਦਿੱਕਤ ਪਰੇਸ਼ਾਨੀ ਆਈ ਕੋਈ ਨਹੀਂ ਪਰੇਸ਼ਾਨੀ ਤਾਂ ਕੋਈ ਨਹੀਂ ਆਈ ਉਧਰ 크ਿਸਮਸ ਦੀਆਂ ਛੁੱਟੀਆਂ ਕਰਕੇ ਥੋੜਾ ਲੇਟ ਹੋ ਗਿਆ ਬਾਕੀ ਪਰੇਸ਼ਾਨੀ ਕੋਈ ਨਹੀਂ ਆਈ ਉਧਰ ਮੁੰਡੇ ਨਾਲ ਦੇ ਸੀ ਉਹਨਾਂ ਨੇ ਬੜੀ ਧੋੜ ਭਾਜ ਕਰਕੇ ਬੜੀ ਮਿਹਨਤ ਕੀਤੀ ਹੈ ਉਹਨਾਂ ਨੇ ਬੜਾ ਸਾਥ ਦਿੱਤਾ ਉਹਨਾਂ ਨੇ ਭੇਜਣ ਦੇ ਵਿੱਚ ਬੜੀ ਮਦਦ ਕੀਤੀ ਹੈ ਇਧਰੋਂ ਵੀ ਸਰਕਾਰ ਪੰਜਾਬ ਸਰਕਾਰ ਨੇ ਵੀ ਬੜੀ ਮਦਦ ਕੀਤੀ ਹੈ ਖਾਸ ਕਰਕੇ ਸਾਡੇ ਰਮਨ ਬਹਾਦਰ ਜੀ ਕੋ ਜਸਰਵਾਲੇ ਇਹਨਾਂ ਨੇ ਮੰਤਰੀ ਲਾਲਚੰਦ ਕਟਾਉਰ ਚੱਕ ਜੀ ਉਹਨਾਂ ਨੇ ਬੜਾ ਸਾਥ ਦਿੱਤਾ ਕਿਹੜੀ ਕੰਟਰੀ ਚ ਗਿਆ ਇਹ ਤੇ ਲੜਕੀ ਦੀ ਉਮਰ ਕੀ ਜੁਕੇ ਇੰਗਲੈਂਡ ਦੇ ਵਿੱਚ ਗਿਆ ਸੀ ਤੇ 25 ਸਾਲ ਲਗਭਗ ਉਮਰ ਸੀ ਮੁੰਡੇ ਦੀ